ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਗੀਰਪੁਰ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਨਲੇ ਉੱਤੇ ਜੋ ਸ਼ਮਸ਼ਾਨ ਘਾਟ ਤੋਂ ਲੈ ਕੇ ਆਪਣੇ ਬਠਲਾ ਚੱਕੀ ਤੱਕ ਨਲਾ ਪੈਂਦਾ ਜੀ, ਇੱਥੇ ਲੋਕੀ ਬਹੁਤ ਗੰਦ ਪਾਉਂਦੇ ਨੇ, ਬਹੁਤ ਬੁਰਾ ਹਾਲ ਆ ਜੀ। ਸਾਡੇ ਸਰਪੰਚ ਸਾਹਿਬ ਐ ਟਾਈਮ ਗਿਆਰਾਂ ਵਜੇ ਨੇ, ਰਾਤ ਦੇ ਗਿਆਰਾਂ ਤੋਂ ਸਵਾ ਗਿਆਰਾਂ ਵੱਜ ਗਏ ਨੇ, ਪਹਿਰਾ ਦੇ ਰਹੇ ਹਾਂ ਜੀ ਅਸੀਂ ਪੂਰੀ ਟੀਮ, ਮੈਂਬਰ ਪੰਚਾਇਤ ਗੁੰਜਾ ਸ਼ਰਮਾ, ਬੱਬੂ ਜੀ, ਸਾਡੇ ਚਿੱਲੂ ਪ੍ਰਧਾਨ ਜੀ, ਸਾਡੇ ਵੀਰ ਜੀ ਖੜੇ ਨੇ, ਸੱਤੀ ਭਾਜੀ ਖੜੇ ਨੇ। ਯਾਰ ਜੀ ਨੌ ਵਜੇ ਤੋਂ ਲੈ ਕੇ ਹੁਣ ਸਵਾ ਗਿਆਰਾਂ ਵੱਜ ਗਏ ਨੇ ਜੀ, ਪਹਿਰਾ ਦੇ ਰਹੇ ਹਾਂ। ਇੱਥੇ ਲੋਕੀ ਜਿੰਨਾ ਜਿੰਨੀਆਂ ਦੁਕਾਨਾਂ ਵਾਲੇ ਨੇ ਉਹ ਰਾਤ ਨੂੰ ਕੂੜਾ ਸੁੱਟਦੇ ਨੇ। ਸੋ ਅਸੀਂ ਐਸੇ ਸਰਪੰਚ ਸਾਹਿਬ ਤੋਂ ਹੀ ਬੇਨਤੀ ਕੀਤੀ, ਖੁਦ ਪਹਿਰਾ ਦੇ ਰਹੇ ਨੇ ਮੌਜੂਦਾ ਸਰਪੰਚ ਹਰਪਾਲ ਸਿੰਘ ਜੀ ਬਠਲਾ, ਉਹਨਾਂ ਦੀ ਪੂਰੀ ਟੀਮ, ਨੌਜਵਾਨ ਵੀਰ, ਹੋਰ ਵੀ ਸਾਡੇ ਵੀਰ ਸੀਗੇ ਉਹ ਘਰੇ ਚਲੇ ਗਏ ਕਿਉਂਕਿ ਦਿਨ ਤਿਉਹਾਰ ਚੱਲਦਾ। ਲੇਕਿਨ ਇੱਥੇ ਲੋਕੀ ਪਤਾ ਕਹਿੰਦੇ ਆ ਕਿ ਸਰਪੰਚ ਸਾਹਿਬ ਜੀ ਬਾਹਰ ਚਲੇ ਗਏ ਜੀ, ਉਹ ਤਾਂ ਇੱਥੇ ਰਹਿੰਦੇ ਨਹੀਂ। ਵੇਖੋ ਵੀਰੋ, ਗਲਤ ਫਹਿਮੀ 'ਚ ਨਾ ਆਓ। ਸਰਪੰਚ ਸਾਹਿਬ ਨੌਜਵਾਨ ਦਿਲਾਂ ਦੀ ਧੜਕਣ ਨੇ, ਪਿੰਡ ਵਾਸੀਆਂ ਦੇ ਪਰਿਵਾਰ ਨੇ। ਇਹ ਹਮੇਸ਼ਾ ਅੱਜ ਜਿੱਦਣ ਦੇ ਬਣੇ ਨੇ, ਇਹਨਾਂ ਨੇ ਪੂਰਾ ਪਰਿਵਾਰ ਛੱਡ ਕੇ, ਸਾਰਾ ਬਾਹਰ ਛੱਡ ਕੇ, ਆਪਣਾ ਐਸ਼ ਆਰਾਮ ਛੱਡ ਕੇ ਪਿੰਡ ਨੂੰ ਗੋਦ ਲਿਆ ਜੀ ਜਗੀਰਪੁਰ ਨੂੰ। ਅਸੀਂ ਇਹਨਾਂ ਨੂੰ ਵੋਟਾਂ ਨਾਲ ਜਿਤਾਇਆ, ਸਾਡੇ ਸਾਰੇ ਭਾਈਚਾਰੇ ਨੂੰ ਵੋਟ ਪਾਈ ਆ। ਤਾਂ ਮੇਰਾ ਵੀਰ ਬੇਨਤੀ ਕਰੋ ਸਰਪੰਚ ਦੇ ਖਿਲਾਫ, ਅਗਰ ਸਰਪੰਚ ਨਹੀਂ ਆਂਦਾ ਉਹਦੇ ਮੈਂਬਰ ਪੰਚਾਇਤ ਨੇ, ਉਹਦੀਆਂ ਬਾਹਾਂ ਨੇ, ਉਹਦੇ ਪ੍ਰਧਾਨ ਲਾਏ ਹੋਏ ਨੇ।
ਹੂੰ ਸਹੀ ਹੈ।
ਤਾਂ ਮੇਰੀ ਬੇਨਤੀ ਆ ਕਿ ਇਹ ਨਹੀਂ ਗੱਲ ਕਰੋ ਕਿ ਸਰਪੰਚ ਨਹੀਂ ਹੈਗਾ, ਉਹਦੇ ਮੈਂਬਰ ਪੰਚਾਇਤ ਨੂੰ ਫੋਨ ਕਰੋ। ਜੇ ਮੈਂਬਰ ਨਹੀਂ ਆਂਦਾ ਤਾਂ ਉਹਦੀ ਗਲਤੀ ਆ। ਅਸੀਂ ਚੌਵੀ ਘੰਟੇ ਮੈਂਬਰ ਪੰਚਾਇਤ, ਮੈਂ ਤੇ ਪੰਦਰਾਂ ਸਾਲ ਤੋਂ ਸੇਵਾ ਕਰ ਰਿਹਾ, ਭਾਵੇਂ ਬਾਰਾਂ ਇੱਕ ਵਜੇ ਫੋਨ ਕਰ ਲਿਓ, ਦੋ ਵਜੇ ਕਰ ਲਿਓ, ਅਸੀਂ ਹਮੇਸ਼ਾ ਹਾਜ਼ਰ ਹੁੰਦੇ ਹਾਂ।
ਉਹ ਨਹੀਂ ਉਤਰ ਕੇ ਗਿਆ ਕੋਈ, ਆ ਜਾ।
ਸੋ ਧੰਨਵਾਦ ਸਾਡੇ ਸਰਪੰਚ ਸਾਹਿਬ। ਅੱਜ ਅਸੀਂ ਨਾਲੇ ਤੇ ਪਹਿਰਾ ਦੇ ਰਹੇ ਹਾਂ ਜੀ, ਕਿਉਂਕਿ ਇੱਥੇ ਲੋਕੀ ਬਹੁਤ ਗੰਦ ਪਾ ਰਹੇ ਨੇ।
ਗੰਦ ਪਾ ਨੇ।
ਅਸੀਂ ਇੱਥੇ ਪੇੜ ਪੌਦੇ ਲਾਏ, ਉਹਨਾਂ ਨੂੰ ਪਾਣੀ ਦਿੰਦੇ ਹਾਂ, ਤਾਰਾਂ ਲਾਈਆਂ ਤਾਂ ਕਿ ਪਿੰਡ ਦੀ ਸਫਾਈ ਹੋਵੇ, ਪਿੰਡ 'ਚ ਬਿਮਾਰੀ ਨਾ ਫੈਲੀ ਜਾਵੇ। ਬਹੁਤ ਸਾਡੇ ਅੱਜ ਤੋਂ ਬੜੇ ਸਰਪੰਚ ਬਣੇ, ਪਰ ਸਾਡੇ ਵੀਰ ਵਰਗਾ ਸਰਪੰਚ ਨਾ 'ਚ ਕੋਈ ਜੰਮਣਾ, ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਕਰਦਾ।
ਨਹੀਂ ਕੋਈ ਨਹੀਂ ਅੱਜ ਤਾਂ ਜੀ।
ਇਹਨਾਂ ਨੇ ਆਪਣੇ ਜੇਬ 'ਚੋਂ ਖਰਚਾ ਕਰਕੇ ਸਾਨੂੰ ਸਰਕਾਰ ਕੀ ਦੇ ਰਹੀ ਆ ਅਸੀਂ ਨਹੀਂ ਪੁੱਛਿਆ। ਸਾਡੇ ਪਿੰਡ 'ਚ ਚਾਲੀ ਲੱਖ ਰੁਪਏ ਦਾ ਕੰਮ ਸ਼ੁਰੂ ਹੋ ਚੁੱਕਾ ਜੀ, ਇੰਟਰਲੋਕ ਟਾਈਲਾਂ ਬਣਦੀਆਂ ਪਈਆਂ, ਸੜਕਾਂ ਬਣਾਤੀਆਂ। ਅਸੀਂ ਚਲੋ ਮੀਂਹ ਬਰਸਾਤਾਂ ਹੋ ਗਈਆਂ, ਪੰਚਾਇਤ ਘਰ ਸ਼ੁਰੂ ਹੋ ਰਿਹਾ, ਸਕੂਲ ਦੀ ਵੀਹ ਪੱਚੀ ਲੱਖ ਦੀ ਗ੍ਰਾਂਟ ਆ ਗਈ, ਸਕੂਲ ਦੇ ਵਿੱਚ ਗਰਾਊਂਡ ਬਣਨ ਜਾ ਰਿਹਾ ਭਰਤ ਪੰਦਰਾਂ ਲੱਖ ਰੁਪਏ ਦਾ ਸਰਪੰਚ ਸਾਹਿਬ ਨੇ ਪੱਲਿਓਂ ਭਰਤ ਜਿਹੜਾ ਸ਼ੁਰੂ ਕਰਾਤਾ ਜੀ।
ਪੰਚਾਇਤ ਘਰ ਵੀ ਬਣ ਜਾਣਾ, ਸ਼ੁਰੂ ਸ਼ੁਰੂ ਹੋ ਜਾਣਾ ਕੱਲ੍ਹ ਪਰਸੋਂ ਨੂੰ।
ਭਰਤ ਪੈ ਗਿਆ, ਗਰਾਊਂਡ ਬਣਨ ਜਾ ਰਿਹਾ, ਬੱਚਿਆਂ ਦੇ ਖੇਡਾਂ ਦੇ ਮੈਦਾਨ ਬਣਨ ਜਾ ਰਿਹਾ। ਸੋ ਧੰਨਵਾਦ, ਮੇਰੇ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਸਾਡੇ ਤੋਂ ਕੰਮ ਲਓ, ਸਾਨੂੰ ਫੋਨ ਕਰੋ। ਮੈਂਬਰ ਪੰਚਾਇਤ ਨੇ ਹਰ ਵਾਰਡ ਨੌ ਮੈਂਬਰ ਪੰਚਾਇਤ ਦੇ ਸਾਫ਼ ਨੀਤ ਨਾਲ ਅੱਧੀ
ਸਾਥ ਵੀ ਦਓ ਨਾਲ ਬਈ।
ਹੂੰ।
ਰਾਤ ਨੂੰ ਫੋਨ ਕਰੋ। ਇਹ ਨਹੀਂ ਸਰਪੰਚ ਸਾਹਿਬ ਸਾਰੀ ਦਿਹਾੜੀ ਤੁਹਾਡੇ ਚਰਨਾਂ 'ਚ ਹਾਜ਼ਰ ਰਹਿੰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।